ਅੰਮ੍ਰਿਤਸਰ ਦੇ ਪਿੰਡ ਖਾਪੜਖੇੜੀ ਦੀ ਔਰਤ ਨੂੰ ਇਨਸਾਫ ਦਿਵਾਉਣ ਲਈ ਵਾਲਮੀਕੀ ਸਮਾਜ ਨੇ ਅਟਾਰੀ ਵਾਹਗਾ ਹਾਈਵੇ ਕੀਤਾ ਜਾਮ। ਪੀੜਤ ਕਿਰਨਦੀਪ ਕੌਰ ਵਾਸੀ ਪਿੰਡ ਖਾਪੜਖੇੜੀ ਅਤੇ ਵਾਲਮੀਕੀ ਸਮਾਜ ਦੇ ਨੁਮਾਇੰਦੇ ਬਾਬਾ ਦੀਦਾਰ ਸਿੰਘ ਚੀਚਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਡੇਢ ਮਹੀਨੇ ਪਹਿਲਾਂ ਕਿਰਨਦੀਪ ਕੌਰ ਦੀ ਗੁਆਂਢ 'ਚ ਰਹਿੰਦੀ ਅਮਰਜੀਤ ਕੌਰ ਨਾਲ ਤੂੰ ਤੂੰ ਮੈਂ ਹੋਈ। ਪੀੜਤ ਕਿਰਨਦੀਪ ਕੌਰ ਨੇ ਕਿਹਾ ਕਿ ਉਹ ਜਦੋਂ ਗੁਆਂਢ 'ਚ ਰਹਿੰਦੇ ਜੋਬਨ ਸਿੰਘ ਦੇ ਘਰ ਕੰਮ ਲਈ ਗਈ ਤਾਂ ਰੰਜਿਸ਼ ਤਹਿਤ ਅਮਰਜੀਤ ਕੌਰ ਦੇ ਪੁੱਤਰ ਸਾਜਨ ਸਿੰਘ, ਪਿੰਡ ਦੇ ਮੈਂਬਰ ਸਨੀ ਸਿੰਘ ਅਤੇ ਹੋਰ ਕੁਝ ਵਿਅਕਤੀਆਂ ਨੇ ਉਸ ਨਾਲ ਕੁੱਟਮਾਰ ਕੀਤੀ, ਉਸ ਤੇ ਕੱਪੜੇ ਪਾੜ ਦਿੱਤੇ। ਉਹਨਾਂ ਨੇ ਦੱਸਿਆ ਕਿ ਪੁਲਿਸ ਚੌਂਕੀ ਖਾਸਾ ਵਿਖੇ ਦਰਖਾਸਤ ਦਿੱਤੀ ਗਈ ਅਤੇ ਉੱਚ ਅਧਿਕਾਰੀਆਂ ਨੂੰ ਵੀ ਜਾਣੂ ਕਰਵਾਇਆ ਗਿਆ, ਪਰ ਦੋਸ਼ੀਆਂ ਤੇ ਕਾਰਵਾਈ ਨਹੀਂ ਹੋਈ। ਔਰਤ ਨੂੰ ਇਨਸਾਫ ਦਿਵਾਉਣ ਲਈ ਅੱਜ ਅਟਾਰੀ ਹਾਈਵੇ ਕੀਤਾ ਗਿਆ ਜਾਮ। ਇਸ ਸੰਬੰਧੀ ਜਦ ਦੂਜੀ ਧਿਰ ਸਨੀ ਮੈਂਬਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ। ਉਹਨਾਂ ਦੱਸਿਆ ਕਿ ਪਿੰਡ ਦੇ ਹੀ ਕੁਝ ਨੌਜਵਾਨਾਂ ਨਾਲ ਝਗੜਾ ਹੋਇਆ ਸੀ, ਇਸ ਔਰਤ ਵੱਲੋਂ ਜਾਣਬੁੱਝ ਕੇ ਮੇਰੇ ਤੇ ਝੂਠੇ ਇਲਜ਼ਾਮ ਲਗਾ ਰਹੀ ਹੈ। ਪੁਲਿਸ ਵੱਲੋਂ ਦੋ ਵਾਰੀ ਪਿੰਡ ਵਿੱਚ ਇਨਕੁਆਇਰੀ ਕੀਤੀ ਗਈ, ਪਰ ਫਿਰ ਵੀ ਸਾਡੇ ਉੱਤੇ ਦਬਾਅ ਪਾਇਆ ਜਾ ਰਿਹਾ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ। ਡੀਐਸਪੀ ਯਾਦਵਿੰਦਰ ਸਿੰਘ ਭਾਰੀ ਪੁਲਿਸ ਫੋਰਸ ਨਾਲ ਘਟਨਾ ਸਥਾਨ ਤੇ ਪਹੁੰਚੇ। ਧਰਨਾਕਾਰੀਆਂ ਨੂੰ ਉਹਨਾਂ ਤੇ ਵਿਸ਼ਵਾਸ ਦਿਵਾਇਆ ਕਿ ਦੋ ਦਿਨ ਅੰਦਰ ਦੋਸ਼ੀਆਂ ਉੱਤੇ ਕਾਰਵਾਈ ਕੀਤੀ ਜਾਵੇਗੀ, ਜਿਸ ਤੋਂ ਬਾਅਦ ਧਰਨਾਕਾਰੀ ਸ਼ਾਂਤ ਹੋ ਗਏ ਤੇ ਧਰਨਾ ਚੁੱਕਿਆ ਗਿਆ।
ਬਸ ਠੀਕ ਹੈ ਭਾਈ, ਠੀਕ ਹੈ ਯਾਰ। ਉੱਥੋਂ ਗਏ ਸੂਰਜ ਪਈ ਜਿਹੜਾ ਰਹਿ ਦੋ। ਆਪਣੇ ਫੇਰ
ਖਾਪੜਖੇੜੀ ਦੀ ਰਹਿਣ ਵਾਲੀ ਹਾਂ ਤੇ ਨਨਾਣ ਭਰਜਾਈ ਝਗੜੇ ਸੀ, ਨਨਾਣ ਭਰਜਾਈ ਝਗੜੇ ਸੀ ਤੇ ਬਾਅਦ ਚੋਂ ਮਤਲਬ ਅਸੀਂ ਇੱਕ ਦੂਜੇ ਨਾਲ ਬੋਲੇ ਹਾਂ, ਉਹ ਵੀ ਬੋਲੀ, ਮੈਂ ਵੀ ਬੋਲ ਕੇ ਹਟ ਗਈ ਹਾਂ।
ਇੱਧਰ ਕੈਮਰਾ।
ਉਹ ਵੀ ਅੰਦਰ ਚਲ ਗਈ, ਮੈਂ ਵੀ ਅੰਦਰ ਚਲ ਗਈ ਤੇ ਮੈਂ ਆਪਣੇ ਗਵਾਂਢੀਆਂ ਘਰ ਚਲ ਗਈ, ਇਹਨਾਂ ਦੇ ਘਰੇ ਗਵਾਂਢੀਆਂ ਘਰ ਚਲ ਗਈ ਹਾਂ। ਬੱਚਿਆਂ ਨੂੰ ਸਬਜ਼ੀ ਮਤਲਬ ਨਹੀਂ ਸੀ ਬਣਾਈ ਤੇ ਮੈਂ ਬੱਚਿਆਂ ਨੂੰ ਰੋਟੀ ਖਵਾਉਣੀ ਸੀ ਤੇ ਮੈਂ ਸਬਜ਼ੀ ਲੈਣ ਚਲ ਗਈ ਹਾਂ। ਤੇ ਜਿਹੜਾ ਮੇਰੇ ਨਨਾਣ ਦਾ ਮੁੰਡਾ ਸੀ ਸਾਜਨ, ਤੇ ਉਹਨੇ ਦੱਸਿਆ ਉਹਨਾਂ ਨੂੰ, ਸਣੀ ਮੈਂਬਰ ਨੂੰ, ਕਾਲਿਆਂ ਨੂੰ, ਵੀ ਇੱਦਾਂ ਲੜਾਈ ਹੋਈ ਆ ਉਹਦੇ ਮਾਮੀ ਨਾਲ। ਉਹ ਮੇਰੇ ਘਰੇ ਮਤਲਬ ਸ਼ਰਾਬ ਨਾਲ ਰੱਜਿਆ ਸੀ, ਸਣੀ ਮੈਂਬਰ, ਮੰਗੂ, ਮਿੱਠਾ ਤੇ ਇੱਕ ਸਾਜਨ। ਇਹਨਾਂ ਮੈਨੂੰ ਗਵਾਂਢੀਆਂ ਘਰੋਂ ਜਾ ਕੇ ਤੇ ਸਣੀ ਨੇ ਧੂ ਲਿਆਂਦਾ। ਧੂ ਕੇ ਫਿਰ ਉਹਨੂੰ ਮੇਰੇ ਨਨਾਣ ਦੇ ਮੁੰਡੇ ਨੂੰ, ਸਾਜਨ ਨੂੰ ਕਿਹਾ ਕਿ ਇਹਨੂੰ ਫੜ ਲਾ। ਉਹਨੇ ਮੈਨੂੰ ਵਾਲਾਂ ਤੋਂ ਫੜ ਲਿਆ, ਉਹਨੇ ਮੈਨੂੰ ਬਾਂਹ ਫੜ ਲਈ ਤੇ ਇਹਨਾਂ ਨੇ ਮੈਨੂੰ ਮਤਲਬ ਮੇਰੇ ਗਵਾਂਢੀਆਂ ਨੇ ਮੈਨੂੰ ਛਡਾਇਆ ਕਿ ਉਹਨੂੰ ਛੱਡ ਦੇ, ਨਾ ਇੱਦਾਂ ਕਰ, ਛੱਡ ਦੇ ਉਹਨੂੰ, ਛੱਡ ਤੇ ਸਹੀ, ਗੱਲ ਕੀ ਹੋਈ ਪਹਿਲਾਂ ਗੱਲ ਤੇ ਦੱਸ ਦੇ। ਤੇ ਇਹ ਮੈਨੂੰ ਧੂ ਕੇ ਸੜਕ ਤੇ ਲੈ ਗਏ ਸੀ। ਸੜਕ ਤੇ ਫਿਰ ਇਹਨਾਂ ਮੇਰੇ ਕੱਪੜੇ ਪਾੜ ਤੇ, ਕੱਪੜੇ ਪਾੜ ਕੇ ਉੱਤੇ ਚੜ੍ਹ ਕੇ ਬਹਿ ਗਿਆ। ਕਹਿੰਦਾ ਕਿਹੜਾ ਲਾਊ ਮੈਨੂੰ ਲਾ ਕੇ ਵਿਖਾਵੇ, ਕਿਹ 'ਚ ਜੁਰਤ ਮੈਨੂੰ ਲਾ ਕੇ ਤੇ ਦਿਖਾਵੇ ਕਿਹੜਾ ਲਾਉਂਦਾ ਵਾ, ਕਿਹ 'ਚ ਜੁਰਤ ਆ। ਮੁਹੱਲੇ 'ਚ ਕਿਸੇ ਨੇ ਨਹੀਂ ਮੈਨੂੰ ਮਤਲਬ ਕਿਸੇ ਨੇ ਮੇਰੀ ਹੈਲਪ ਨਹੀਂ ਕੀਤੀ, ਸਾਰੇ ਤਮਾਸ਼ਾ ਵੇਖਿਆ ਵਾ ਤੇ ਜਿੰਨਾ ਘਰ ਗਵਾਂਢੀਆਂ ਘਰੋਂ ਧੂ ਕੇ ਲਿਆਂਦਾ ਸਿਰਫ ਉਹਨਾਂ ਹੀ ਮੈਨੂੰ ਛਡਾਇਆ ਵਾ, ਹੋਰ ਕਿਸੇ ਨੇ ਨਹੀਂ ਮੈਨੂੰ ਛਡਾਇਆ। ਮੁਹੱਲੇ 'ਚ ਤਮਾਸ਼ਾ ਵੇਖਿਆ, ਫਿਰ ਉਹਨਾਂ ਮੇਰੇ ਕੱਪੜੇ ਪਾੜੇ, ਬ੍ਰੈਸਟ ਪੁੱਟੀ ਆ ਤੇ ਕਿੱਸਾਂ ਕੀਤੀਆਂ ਉਹਦੇ ਉਹਨੇ ਮੇਰੇ ਨਾਲ, ਰੱਜੇ ਸ਼ਰਾਬ ਨਾਲ ਸੀ, ਰੱਜੇ ਸੀ।
ਕੀ ਮੰਗ ਕਰਦੇ ਹੋ ਪੁਲਿਸ ਖਿਲਾਫ ਦੇ ਖਿਲਾਫ, ਦੋਸ਼ੀ ਖਿਲਾਫ?
ਮੈਂ ਇਹ ਮੰਗ ਕਰਦੀ ਹਾਂ ਕਿ ਇਨਸਾਫ ਚਾਹੀਦਾ।
ਗ੍ਰਿਫਤਾਰੀ ਹੋਣੀ ਚਾਹੀਦੀ ਹੈ।
ਹਾਂਜੀ।
ਆ ਕੀ ਪ੍ਰਧਾਨ ਜੀ, ਭਾਈ ਆਪਣਾ ਨਾਮ ਦੱਸ ਕੇ ਆਪਣੀ ਸੰਸਥਾ ਦਾ ਨਾਮ।
ਹਾਂਜੀ, ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੈਂ ਬਾਬਾ ਦੀਦਾਰ ਸਿੰਘ ਚੀਚਾ, ਯੂਥ ਵਿੰਗ ਚੇਅਰਮੈਨ ਪੰਜਾਬ। ਸਾਡੇ ਸੰਤ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ, ਕੌਮੀ ਚੇਅਰਮੈਨ ਰਜਿਸਟਰਡ ਭਾਰਤ। ਸਾਡੀ ਸੰਸਥਾ ਗੁਰੂ ਗਿਆਨਨਾਥ ਵਾਲਮੀਕੀ ਧਰਮ ਸਮਾਜ ਰਜਿਸਟਰਡ ਭਾਰਤ। ਇੱਕ ਸਾਡੀ ਭੈਣ ਸਾਡੇ ਦਫ਼ਤਰ ਆਈ ਸੀ ਕਿ ਸਾਡੇ ਸੰਤਾਂ ਕੋ, ਕਿਰਨਦੀਪ ਕੌਰ, ਪਿੰਡ ਖਾਪੜਖੇੜੀ ਤੋਂ, ਜਿਨ੍ਹਾਂ ਨੇ ਆਣ ਕੇ ਦੱਸਿਆ ਸਾਰਾ ਮਸਲਾ ਕਿ ਅਕਾਲੀ ਦਲ ਦਾ ਮੈਂਬਰ ਹੈ, ਤਿੰਨ ਚਾਰ ਉਹਦੇ ਨਾਲ ਸ਼ਰਾਰਤੀ ਅਨਸਰ ਹੋਰ ਨੇ ਜਿਨ੍ਹਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਆ, ਮੇਰੇ ਕੱਪੜੇ ਲਾਹੇ ਆ ਤੇ ਮੇਰੇ ਅੰਗਾਂ ਨੂੰ ਟੱਚ ਕੀਤਾ ਸਾਰਿਆਂ ਨੂੰ।
ਹਾਂ
ਤੇ ਇਸ ਦੇ ਦੌਰਾਨ ਇਹਨੇ ਵਿਚਾਰੀ ਨੇ ਰਾਤ ਢਾਈ ਵਜੇ ਦਰਖਾਸਤ ਵੀ ਦਿੱਤੀ ਆ ਤੇ ਚੌਂਕੀ ਇੰਚਾਰਜ ਸਾਹਿਬ ਉਹਨਾਂ ਵੀ ਕੋਈ ਕਾਰਵਾਈ ਨਹੀਂ ਕੀਤੀ, ਨਾ ਅਮਨਦੀਪ ਐਸਐਚਓ ਨੇ ਕਾਰਵਾਈ ਕੀਤੀ, ਨਾ ਡੀਐਸਪੀ ਯਾਦਵਿੰਦਰ ਨੇ। ਐਸਪੀ ਡੀ ਦੀ ਨੌਲੇਜ 'ਚ ਵੀ ਮਸਲਾ ਸੀ, ਪਹਿਲੇ ਜਿਹੜੇ ਐਸਐਸਪੀ ਸਾਹਿਬ ਸੀ ਉਹਨਾਂ ਦੇ ਧਿਆਨ 'ਚ ਵੀ, ਆਈਜੀ ਤੱਕ ਇਹ ਮਸਲਾ ਸੀਗਾ, ਪਰ ਕਿਸੇ ਨੇ ਵੀ ਗੌਰ ਨਹੀਂ ਕੀਤੀ ਕਿਉਂਕਿ ਇਹ ਗਰੀਬ ਧੀ ਭੈਣ ਸੀਗਾ, ਇਹਦੇ ਤੇ ਤਾਂ ਨਹੀਂ ਇਹ ਮਸਲਾ ਕੀਤਾ। ਤੇ ਕੱਲ ਡਿਪਟੀ ਸਾਹਿਬ ਉਹਨਾਂ ਨਾਲ ਵੀ ਮੀਟਿੰਗ ਕੀਤੀ ਸੀਗੀ, ਉਹਨਾਂ ਨੇ ਦੂਜੀ ਪਾਰਟੀ ਦਾ ਪੱਖਪਾਤ ਕੀਤਾ ਵਾ ਜੀ।
ਤੇ ਕਿਉਂ ਇਸ ਤਰ੍ਹਾਂ ਪੱਖਪਾਤ ਕੀਤਾ ਗਿਆ?
ਤੇ ਅੱਜ ਕੀ ਰੋਡ ਜਾਮ ਕੀਤਾ ਗਿਆ ਤੁਹਾਡੇ ਵੱਲੋਂ?
ਹਾਂਜੀ, ਉਸ ਤੋਂ ਫਿਰ ਸਾਨੂੰ ਮਜਬੂਰਨ ਰੋਡ ਜਾਮ ਕਰਨਾ ਪਿਆ ਕਿ ਧੀਆਂ ਭੈਣਾਂ ਦੇ ਮਸਲੇ ਜਿਹੜੇ ਸਾਨੂੰ ਇਦਾਂ ਹੀ ਹੱਲ ਕਰਾਉਣੇ ਪੈਂਦੇ ਆ। ਜਦੋਂ ਦੀ ਆਮ ਪਾਰਟੀ ਦੀ ਸਰਕਾਰ ਆਈ ਆ, ਜਿੰਨੇ ਵੀ ਮਸਲੇ ਹੱਲ ਕਿਸੇ ਪਾਰਟੀ ਨੇ ਵੀ ਕਰਵਾਏ, ਧਰਨੇ ਨਾ ਕਰਵਾਏ, ਧਰਨੇ ਤੋਂ ਬਗੈਰ ਨਹੀਂ ਕੋਈ ਮਸਲਾ ਹੱਲ ਹੋਇਆ।
ਹੁਣ ਕਾਰਵਾਈ ਹੋ ਹੋ ਰਹੀ ਹੈ ਜੀ?
ਹਾਂਜੀ ਹਾਂਜੀ ਬਿਲਕੁਲ ਜੀ। ਉਹਨਾਂ ਨੇ ਸਾਨੂੰ ਸਮਾਂ ਦਿੱਤਾ ਦੋ ਦਿਨ ਦਾ ਕਿ ਦੋ ਦਿਨ ਦੇ ਵਿੱਚ ਇਹ ਪਰਚਾ ਦਿੱਤਾ ਜਾਊਗਾ, ਨਹੀਂ ਨਹੀਂ ਤੇ ਅਸੀਂ ਐਸਐਸਪੀ ਦਾ ਘਿਰਾਓ ਕਰਾਂਗੇ ਦੋ ਦਿਨ ਬਾਅਦ।
ਰੋਡ ਰੋਡ ਖੋਲ ਦਿੱਤਾ ਜੀ?
ਹਾਂਜੀ ਹਾਂਜੀ ਰੋਡ ਹੁਣ ਓਪਨ ਕਰ ਦਿੱਤਾ ਹੋਇਆ ਜੀ।
ਕਿਹੜਾ ਰੋਡ ਜਾਮ ਕੀਤਾ ਤੁਸੀਂ?
ਇਹ ਨੈਸ਼ਨਲ ਅਟਾਰੀ ਰੋਡ ਹੈ ਜੀ, ਬਾਰਡਰ ਰੋਡ, ਨੈਸ਼ਨਲ ਹਾਈਵੇ।
ਸ਼ਨੀ ਆ ਜੀ ਮੇਰਾ, ਖਾਪੜਖੇੜੀ ਜੀ।
ਕਿਹੜਾ ਪਿੰਡ ਆ? ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ ਤੁਹਾਡੇ ਪਿੰਡ ਦੇ ਲੋਕ, ਬੀਬੀ ਇੱਕ ਵੀ ਜਿਹੜਾ ਤੁਸੀਂ ਉਹਨਾਂ ਨਾਲ ਛੇੜਖਾਨੀ ਕੀਤੀ ਹੈ, ਕੱਪੜੇ ਪਾੜੇ, ਕੀ ਇਹ ਮਾਮਲਾ ਤੁਹਾਡਾ?
ਨਹੀਂ ਨਹੀਂ, ਪਿੰਡ ਦੇ ਲੋਕ ਨਹੀਂ ਲਾ ਰਹੇ ਜੀ, ਪਿੰਡ ਕੋ ਦੋ ਵਾਰੀ ਬੀਬੀ ਲਾਉਣ ਡਈ ਆ।
ਬੀਬੀ?
ਬੀਬੀ ਅਸੀਂ ਮੁੰਡੇ ਮੁੰਡੇ ਲੜੇ ਆ, ਕੋਈ ਇਹੋ ਜਿਹੀ ਗੱਲ ਨਹੀਂ ਆ। ਦੋ ਵਾਰੀ ਇਨਕੁਆਰੀ ਵੀ ਹੋਈ ਆ, ਕੋਈ ਇਹੋ ਜਿਹੀ ਗੱਲ ਨਹੀਂ ਆ।
ਹੂੰ
ਇਹ ਝੂਠਾ ਹੀ ਇਲਜ਼ਾਮ ਲਾਈ ਜਾਣ ਡਈ ਆ। ਜੇ ਇਹੋ ਜਿਹੀ ਕੋਈ ਗੱਲ ਹੋਵੇ ਤੇ ਪਿੰਡ ਸਾਥ ਦਿੰਦਾ। ਤੁਸੀਂ ਆਂਢ ਗੁਆਂਢ ਕੋ ਫੇਰ ਇਨਕੁਆਰੀ ਕਰਾ ਲਓ। ਜੇ ਇਹੋ ਜਿਹੀ ਗੱਲ ਕੋਈ ਹੋਊਗੀ ਤੇ ਫਿਰ ਆਪੇ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਆਪੇ ਸਾਹਮਣੇ ਆ ਜਾਣਾ।
ਹੂੰ ਪਰ ਤੁਸੀਂ ਮੈਂਬਰ ਹੋ ਮੌਜੂਦਾ, ਤੁਹਾਡੇ ਇਸ ਤਰ੍ਹਾਂ ਇਲਜ਼ਾਮ ਲੱਗਣੇ ਕਿ ਕਿੰਨੇ ਕੁ ਜਾਇਜ਼ ਆ?
ਇਲਜ਼ਾਮ ਭਾਜੀ ਜਿੱਦਾਂ ਮਰਜ਼ੀ ਜਿੱਥੇ ਮਰਜ਼ੀ ਲਾਈ ਜਾ ਸਕਦੇ, ਇਹ ਕਿਹੜੀ ਗੱਲ ਇਲਜ਼ਾਮਾਂ ਦੀ ਗੱਲ ਨਹੀਂ ਆ।
ਹੂੰ
ਸੱਚਾਈ ਸੱਚਾਈ ਤੇ ਚੱਲਣਾ ਚਾਹੀਦਾ ਵਾ, ਜਿਹੜੀ ਗੱਲ ਆ।
ਹੂੰ ਕਿਉਂ ਤੁਹਾਨੂੰ ਟਾਰਗੇਟ ਕੀਤਾ ਜਾ ਰਿਹਾ?
ਟਾਰਗੇਟ ਵੇਖੋ ਜੀ, ਐਵੇਂ ਨਜਾਇਜ਼ ਹੀ
ਪਾਰਟੀ ਪਾਰਟੀ ਹੈ।
ਪਾਲਟੀ ਬਾਜੀ ਕਰਕੇ ਜਾਂ ਲਾ ਲਓ ਜਾਂ ਉੱਦਾਂ ਲਾ ਲਓ, ਕੋਈ ਇਹੋ ਜਿਹਾ ਕੋਈ ਗੱਲ ਤੇ ਹੈਗੀ ਨਹੀਂ। ਤੁਸੀਂ ਸਾਡੇ ਲਾਗੇ ਗੁਆਂਢ ਮੱਥੇ ਨੂੰ ਇਨਕੁਆਰੀ ਕਰਾਓ ਜਿੱਦਾਂ ਮਰਜ਼ੀ, ਦੋ ਵਾਰੀ ਤੇ ਅੱਗੇ ਹੋ ਚੁੱਕੀ ਆ, ਬਾਕੀ ਤੁਸੀਂ ਫੇਰ ਇਨਕੁਆਰੀ ਕਰਾ ਕੇ ਵੇਖ
ਹੂੰ
ਕਿਉਂ ਤੁਹਾਡੇ ਤੇ ਬਾਰ-ਬਾਰ ਐਲੀਗੇਸ਼ਨ ਲਾਉਂਦੇ ਨੇ
ਲਓ।
ਉਹ ਸ਼ਰੇਆਮ ਬੀਬੀ ਨੇ ਕਿਹਾ ਵੀ ਤੁਹਾਡੇ ਨਾਲ ਤੁਸੀਂ ਜੋ ਕੀਤਾ, ਕੀ ਕੀਤਾ?
ਤੁਹਾਡੇ?
ਵੇਖੋ, ਜਦੋਂ ਆਪਾਂ ਕਿਸੇ ਤੇ ਇਲਜ਼ਾਮ ਲਾਉਂਦੇ ਆ, ਜਾਂ ਤੇ ਉੱਥੇ ਕੋਈ ਵੀਡੀਓ ਹੋਵੇ ਜਾਂ ਕੋਈ ਬਣਾਈ ਹੋਵੇ ਕਿਸੇ ਨੇ, ਕੈਮਰਾ ਲੱਗਾ ਹੋਵੇ, ਤੇ ਫਿਰ ਮੈਨੂੰ ਦੱਸ ਦੇ, ਮੈਨੂੰ ਲਿਆ ਕੇ ਸੱਚਾਈ ਦਿਖਾ ਦੇ ਇੱਦਾਂ।
ਪਰ ਉਹ ਜਿਹੜੀ ਬੀਬੀ ਘਰੇ ਉਹ ਘਟਨਾ ਵਾਪਰੀ, ਉਹ ਬੀਬੀ ਗਵਾਹ ਆ ਚੀਜ਼ ਦੀ।
ਕੋਈ ਉਹਦੇ ਘਰ ਨਹੀਂ, ਉਹਦੇ ਮੁੰਡਿਆਂ ਨਾਲ ਤੇ ਲੜਾਈ ਆ, ਉਹਨੇ ਤੇ ਬਾਨਾ ਹੀ ਬਾਨਾ ਇਸ ਚੀਜ਼ ਦੀ ਗਵਾਹ।
ਹੂੰ ਹੂੰ ਰੋਡ ਤੇ ਲੜਾਈ ਹੋਈ ਆ,
ਜੇ ਉਹਦੇ ਨਾਲ ਉਹਦੇ ਮੁੰਡਿਆਂ ਨਾਲ ਲੜਾਈ ਤੇ ਉਹ ਗਵਾਹੀ ਬਣਦੀ ਆ ਨਾ। ਉਹ ਉਹਦੀ ਉਹਦੀ ਬੀਬੀ ਨਾਲ, ਉਹਦੇ ਮੁੰਡਿਆਂ ਨਾਲ ਹੀ ਤੇ ਲੜਾਈ ਆ, ਹੋਰ ਤੇ ਕੋਈ ਗੱਲ ਹੈਗੀ ਨਹੀਂ ਆ।
ਲੜਾਈ ਰੋਡ ਤੇ ਹੋਈ ਆ ਸੜਕ ਹੈ। ਹੂੰ
ਕੀ ਮੰਗ
ਉਹਨੇ ਤੇ ਗਵਾਹ ਆਪੇ ਬਣਨਾ। ਲਿਆਓ ਤੁਸੀਂ ਕਰਾਓ, ਹੋਰ ਆਂਢ ਗੁਆਂਢ ਦੀ ਸਾਡੇ ਦੀ ਕਰਾਓ ਗਵਾਹੀ, ਤੁਹਾਨੂੰ ਆਪੇ ਸੱਚਾਈ ਦੱਸਣਗੇ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤੇ ਅਸੀਂ ਇਹੋ ਕਰਦੇ ਹਾਂ ਜੀ, ਵੇਖੋ ਸਾਡਾ ਇਨਸਾਫ ਹੋਣਾ ਚਾਹੀਦਾ ਵਾ।
ਹੂੰ
ਧੱਕਾ ਕਰਨ ਦੇ ਸਾਡੇ ਦੇ ਨਾਲ, ਜਿਹੜੀ ਗੱਲ ਆ। ਅੱਜ ਵੀ ਵੇਖੋ ਕਿੱਡਾ ਤਗੜਾ ਤੁਹਾਡੇ ਸਾਹਮਣੇ ਜੋ ਵੀ ਹੋਣ ਡਿਆ, ਤੁਸੀਂ ਆਪ ਵੇਖਣ ਡੇ ਜੇ।
ਤੁਹਾਡੇ ਨਾਲ ਤੁਹਾਡੇ ਪਿੰਡ ਦੀ ਪੰਚਾਇਤ ਸਰਪੰਚ ਤੁਹਾਡੇ ਨਾਲ ਖੜੇ ਸਾਰੇ?
ਜ਼ਰੂਰ ਜੀ ਜ਼ਰੂਰ, ਸੱਚਾਈ ਦਾ ਸਾਥ ਦੇਣਾ ਚਾਹੀਦਾ ਵਾ। ਗੱਲ ਖੜਨ ਦੀ ਨਹੀਂ ਆ, ਸੱਚਾਈ ਨਾਲ ਤੁਰਨਾ ਚਾਹੀਦਾ ਵਾ, ਸੱਚਾਈ ਨਾਲ ਤੁਰਨਾ ਚਾਹੀਦਾ। ਗੱਲ ਖਲੋਣ ਦੀ ਨਹੀਂ, ਜਾਂ ਉਧਰੋਂ ਜਾਂ ਇਧਰੋਂ, ਸੱਚਾਈ ਦਾ ਸਾਥ ਦੇਣਾ ਚਾਹੀਦਾ ਨਾ।
ਹੂੰ ਪਰ ਕੀ ਲੱਗਦਾ ਨਹੀਂ ਕਿ ਮੈਂਬਰ ਹੀ ਬੜਾ ਜ਼ਿੰਮੇਵਾਰ ਸ਼ਖਸ ਹੁੰਦਾ ਵਾ, ਮੈਂਬਰ ਬਣਦੇ ਹੋ, ਇਸ ਤਰ੍ਹਾਂ ਮੈਂਬਰਾਂ ਤੇ ਇਸ ਤਰ੍ਹਾਂ ਇਲਜ਼ਾਮ ਲੱਗਣੇ ਜਾਂ ਕਿਸ ਤਰ੍ਹਾਂ ਕੋਈ ਦੇ ਦੇ
ਭਾਜੀ ਪਾਰਟੀ ਬਾਜੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕੀ ਚੱਕਰ ਬਣ ਡਿਆ ਵਾ। ਇਦਾਂ ਹੀ ਇੱਕ ਦੂਜੇ ਤੇ ਚਿੱਕੜ ਸੁੱਟੀ ਜਾਂਦੇ ਸੁੱਟੀ ਜਾਂਦੇ ਆ ਬਸ।
ਕੀ ਲੱਗਦਾ ਕੀ ਲੱਗਦਾ ਕਿ ਨਿਰਪੱਖ ਜਿਹੜੀ ਜਾਂਚ ਕਰਨੀ ਚਾਹੀਦੀ, ਉਸ ਤੋਂ ਬਾਅਦ ਕਾਰਵਾਈ ਹੋਣੀ ਚਾਹੀਦੀ ਹੈ?
ਅਫਸਰਾਂ ਕੋਲ?
ਜਾਂਚ ਕਰਕੇ ਫੇਰ ਕਰਨਾ ਚਾਹੀਦਾ ਅੱਗੇ ਜੋ ਵੀ ਬਣਦਾ ਵਾ।
ਠੀਕ ਹੈ।
ਦੋ ਵਾਰੀ ਇਨਕੁਆਰੀ ਹੋ ਚੁੱਕੀ ਆ, ਫੇਰ ਕਰਾ ਲੈਣ।
ਹੂੰ
ਠੀਕ ਹੈ ਜੀ।
ਲੱਗ ਜੂਗਾ ਦੋ ਦੋ ਦਾ ਪਾਣੀ ਹੋ ਜਾਊਗਾ ਆਪਣੇ ਆਪ ਵਿੱਚ ਵੈਰੀਫਾਈ।
ਜ਼ਰੂਰ ਹੋਊਗਾ, ਜ਼ਰੂਰ ਹੋਊਗਾ, ਮੈਂ ਕਹਿੰਦਾ ਜ਼ਰੂਰ ਹੋਊਗਾ ਇਹ।
ਹੂੰ ਚਲੋ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਗੱਲ ਹੋਈ ਹੈ।
ਦੇਖੋ, ਇਹ ਮਸਲਾ ਮੇਰੇ ਧਿਆਨ ਦੇ ਵਿੱਚ ਹੈ। ਪਹਿਲਾਂ ਵੀ ਐਸਐਚਓ ਸਾਹਿਬ ਨੇ ਮੌਕਾ ਵੇਖਿਆ ਸੀ। ਇਹ ਭੈਣ ਦਾ ਜਿਹੜਾ ਮਸਲਾ ਨਾ, ਇਹ ਮੇਰੇ ਕੋਲ ਆਏ ਦੀਦਾਰ ਸਿੰਘ ਹੁਣੀ ਵੀ ਇਹਨਾਂ ਨਾਲ ਵਧੀਕੀ ਹੋਈ ਹੈ।
ਹੂੰ
ਜਿਹੜੀ ਗੱਲ ਹੈਗੀ ਹੈ, ਵੇਖੋ, ਝਗੜਾ ਇਹਨਾਂ ਦਾ ਗਲੀ ਦੇ ਵਿੱਚ ਹੋਇਆ, ਇਹ ਕਹਿੰਦੇ ਅੰਦਰ ਹੋਇਆ, ਇਨਕੁਆਇਰੀ ਕੀਤੀ ਹੈ। ਫਿਰ ਵੀ ਅਸੀਂ ਇਹਨਾਂ ਨੂੰ ਆਸ਼ਵਾਸਨ ਦਿਵਾਉਂਦੇ ਹਾਂ ਵੀ ਅਸੀਂ ਮੈਂ ਜਾ ਕੇ ਪਿੰਡ ਜਾ ਕੇ ਵੈਰੀਫਾਈ ਕਰਕੇ ਜੋ ਬਣਦੀ ਕਾਰਵਾਈ ਉਹ ਕਰ ਦਿਆਂਗੇ। ਜਦ
ਜਿਵੇਂ ਬੀਬੀ ਵੱਲ ਇਲਜ਼ਾਮ ਲਾਏ ਜਾ ਰਹੇ ਨੇ ਵੀ ਕੱਪੜੇ ਪਾੜੇ ਨੇ, ਅੰਦਰ ਜਾ ਕੇ ਬਹੁਤ ਬਦਤਮੀਜ਼ੀ ਕੀਤੀ ਗਈ ਇਸ ਵਕਤ ਵੱਲੋਂ ਕੋਈ।
ਦੇਖੋ, ਗੱਲ ਪਤਾ ਕੀ, ਇਲਜ਼ਾਮ ਦਰਖਾਸਤ ਦੇ ਵਿੱਚ ਵੀ ਉਹਨਾਂ ਨੇ ਇਹ ਲਵਾਏ ਆ, ਪਰ ਉਸ ਵਕਤ ਜੋ- ਜੋ ਉੱਥੇ ਐਸਐਚਓ ਸਾਹਿਬ ਨੇ ਇਨਕੁਆਇਰੀ ਕੀਤੀ, ਇਹ ਗੱਲ ਸਾਹਮਣੇ ਨਹੀਂ ਸੀ ਆਈ।
ਹੂੰ ਹੁਣ ਕੀ ਆਸ਼ਵਾਸਨ ਦਵਾ ਰਹੇ ਇਹਨਾਂ ਨੂੰ?
ਮੈਂ ਇਹਨਾਂ ਨੂੰ ਕਹਿੰਦਾ ਵੀ ਮੈਂ ਆਪ ਜਾ ਕੇ ਇਨਕੁਆਇਰੀ ਕਰ ਲੈਣਾ ਪਿੰਡ ਦੇ ਵਿੱਚੋਂ, ਪਿੰਡ ਬਿਆਨ ਲਿਆ ਕੇ ਤੇ ਸਾਰਿਆਂ ਦੇ ਜੋ ਬਣਦੀ ਹੋਏਗੀ ਕਾਰਵਾਈ ਕਰ ਦਿਆਂਗੇ।
ਠੀਕ ਹੈ ਸਰ। ਸਰ ਧਰਨਾ ਚੁੱਕਿਆ ਗਿਆ ਜੀ ਹੁਣ?
ਬਿਲਕੁਲ, ਸਾਰੇ ਭਰਾਵਾਂ ਦੇ ਨਾਲ ਨੇ, ਸਾਰੇ ਆਪਣੇ ਸਾਂਝੇ ਹੀ ਨੇ। ਚਲੋ ਗੁੱਸਾ ਨਾਰਾਜ਼ਗੀ ਹੁੰਦੀ ਨਿਕਲ ਗਈ ਹੈ।
ਠੀਕ ਹੈ ਸਰ।